ਲਵਲੀ, ਮੇਰੀ ਗੱਲ ਸੁਣ ਹਾਂ ਵੇ। ਪਤਾ ਤੂੰ ਕਿੱਦਣ ਦੌੜਾ ਭੱਜਾ ਫਿਰਨਾ ਵਾ, ਹੈਂ?
ਹਾਂਜੀ।
ਤੋ ਕੁੜੀ ਨੂੰ ਮੈਂ ਨਹੀਂ ਦੇ ਕੇ ਆਉਣੀ ਝੋਟੀ, ਹੈਂ?
ਉਹ ਮਹੀਂ ਦੀ ਸਲਾਹ ਤੇ ਅਸੀਂ ਦੋਵਾਂ ਜੀਆਂ ਨੇ ਵੀ ਕੀਤੀ ਹੈ, ਮੇਰਾ ਇਰਾਦਾ ਰਹਿਣ ਦੀ ਏ, 4 ਕੁ ਮਹੀਨੇ ਤੇ ਰਹਿ ਗਏ ਆ ਹੁਣ ਸਾਰੇ।
ਨਹੀਂ ਨਹੀਂ, ਹੁਣ ਜੋ ਕਿ ਆਖਿਆ ਨਾ ਮੂੰਹੋਂ ਕੱਢੀ ਆ ਚੀਜ਼ ਲਿਆ ਕੇ ਚੜਾ ਕੇ ਉਹਦੇ ਘਰ ਵਾੜੋ, ਹੈਂ?
ਉਹ ਮਾਤਾ, ਇੱਕੋ ਤੇ ਮੱਝ ਵਾ।
ਕੋਈ ਵੰਡ ਵੁੰਡ ਪਾਵੇ ਗਾੜੀ ਕੀ ਦੇਣਾ ਕੀ ਜੇ ਕੁਛ ਗਾੜੀ ਪਾਇਆ ਨਾ ਤੇ, ਹੈਂ?
ਤੇ ਮੁੜ ਕੇ ਦੁੱਧ ਦਾ ਤੇ ਕਿੱਥੋਂ ਲਿਆਵਾਂਗੇ ਫਿਰ?
ਦੁੱਧ ਹੀ ਲੈ ਆਵਾਂਗੇ ਜਿੱਥੋਂ ਮਿਲ ਜਾਂਦਾ ਬਥੇਰਾ।
ਉਹ ਚੱਲ ਇਹ ਹੀ ਮੈਂ ਕਿਹਾ ਵੀ 4 ਕੁ ਮਹੀਨੇ ਰਹਿ ਗਏ ਆ, ਮੁੜ ਕੇ ਉਹਨੇ ਸੂ ਪੈਣਾ ਸੀ।
ਹਾਂ, ਇਹ ਤੇ ਗੱਲ ਹੈਗੀ ਆ ਤੇਰੀ।
ਤੇ ਚੱਲ ਇਹ ਘਰ ਦਾ ਦੁੱਧ ਹੋ ਜਾਣਾ ਸੀ।
ਹਾਂ।
ਤੇ ਰੁਪਿੰਦਰ ਵੀ ਕਹਿਣ ਡਈ ਆ ਵੀ ਰਹਿਣ ਦੋ ਦੱਸ।
ਲਵਲੀ, ਦੇ ਆ ਮੈਂ ਹੈਂ ਮੇਰੇ ਆਖੇ ਲਾ ਕੇ ਕਦੀ ਨਹੀਂ ਤੂੰ ਮੈਨੂੰ ਜਵਾਬ ਦਿੱਤਾ, ਹੁਣ ਤੂੰ ਮੈਨੂੰ ਜਵਾਬ ਦੇਣ ਡਿਆ ਪਿਆ ਥੋੜਾ ਥੋੜਾ। ਪਤਾ ਨਹੀਂ ਵੀ ਤੈਨੂੰ ਹੋ ਕੀ ਗਿਆ ਵਾ, ਹੈਂ?
ਉਹ ਜਵਾਬ ਥੋੜਾ ਮੈਂ ਦਿੱਤਾ ਵਾ, ਮੈਂ ਕਿਹਾ ਚੱਲ ਉਹਨਾਂ ਨੂੰ ਉਦਾਂ ਪੈਸੇ ਦੇ ਦਾਂਗੇ।
ਪੈਸੇ ਤੇ ਦਵਾਂਗੇ ਜੇ ਦਵਾਂਗੇ, ਤੁਸੀਂ ਇਹ ਤੇ ਦੋ, ਵੇਖੀ ਜਾਏਗੀ ਪੈਸਿਆਂ ਦੀ ਵੀ ਕਿਤੇ।
ਚੱਲ ਕੋਈ ਗੱਲ ਨਹੀਂ, ਮੈਂ
ਉਹ ਫੇਰ ਸਲਾਹ ਕਰਕੇ ਵੇਖ ਲਾਂਗੇ ਥੋੜਾ ਬਹੁਤਾ।
ਉਹ ਕੀਤਾ ਸੀ ਉਦਾਂ ਮੈਂ ਭੈਣ ਨੂੰ ਫੋਨ।
ਉਹ ਕੀ ਆਂਦੀ ਆ?
ਉਹ ਕਹਿਣ ਡਈ ਸਲਾਹ ਕਰਕੇ ਦੱਸਣੀ ਇਹ ਭਾਜੀ ਨਾਲ।
ਭਾਜੀ ਨੇ ਸਲਾਹ ਕੀ ਕਰਨੀ, ਚੀਜ਼ ਤਾਂ ਅਸੀਂ ਦੇਣੀ ਆ।
ਉਹ ਚੱਲ ਫੇਰ ਵੀ ਉਹਨੇ ਘਰ ਤੇ ਪੁੱਛਣਾ ਕਿ ਨਹੀਂ ਆਪਣੇ?
ਆਹ ਚਲੋ ਪੁੱਛ ਲਿਓ ਵੀ, ਤੁਸੀਂ ਵੀ ਆਪਣੇ ਥਾਂ ਤਿਆਰੀ ਕਰੋ, ਜੋ ਦੇਣਾ ਉਹਨੂੰ ਦੇ ਕੇ ਮੁੜ।
ਚੱਲ ਕੋਈ ਗੱਲ ਨਹੀਂ, ਜੇ ਤੇ ਉਹਦਾ ਫੋਨ ਆ ਜਾਊਗਾ ਤੇ ਫਿਰ ਕੋਈ ਨਹੀਂ, ਕਰ ਲੈਂਦੇ ਆ ਸਲਾਹ।
ਹਾਂ। ਅੜਿਆ, ਇਸ ਤਰ੍ਹਾਂ ਨਹੀਂ ਕਰੀਦੀ ਹੋਈ ਦੀ, ਜੋ ਚੀਜ਼ ਮੂੰਹੋਂ ਕੱਢੀ ਹੋਵੇ ਨਾ ਤਾਂ ਦੇਣੀ ਚਾਹੀਦੀ ਆ। ਅੱਛਾ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਫਿਰ ਫੇਰ ਲੈ ਆਵਾਂਗੇ ਕੋਈ।
ਆ ਨਹੀਂ, ਅਸੀਂ ਲੈ ਆਵਾਂਗੇ ਗਾਂਹ ਹੋ ਗਏ ਜਰਾ ਕੁ।
ਹਾਂ, ਕੋਈ ਗੱਲ ਨਹੀਂ, ਜੇ ਆਉਂਦਾ ਨਾ ਫੋਨ ਉਧਰੋਂ ਤੇ ਫਿਰ ਮੈਂ ਦੱਸਣਾ।
ਚੰਗਾ। ਅੱਗੇ ਤੇ ਬੜਾ ਚੰਗਾ ਸੀ, ਉਸੇ ਵੇਲੇ ਆਖੇ ਲੱਗ ਜਾਂਦਾ ਸੀ। ਪਤਾ ਨਹੀਂ ਵੀ ਹੋ ਕੀ ਗਿਆ, ਜਦੋਂ ਦਾ ਵਿਆਹ ਹੋ ਗਿਆ ਨਾ ਪੈਰੋਂ ਪੈਰ ਹੀ ਵਿਗੜਦਾ ਜਾਂਦਾ ਵਾ। ਖਨੀ ਉਹਦੀ ਅਕਲ ਸਿੱਖਣ ਡਿਆ ਪਿਆ ਘਰ ਦੀ ਹੁਣ ਥੋੜੀ ਬਹੁਤੀ।
ਰੱਬਾ, ਗਰੀਬੀ ਵੀ ਕੀ ਚੀਜ਼ ਵਾ। ਕਿਤੇ ਇਹੋ ਹੀ ਨਾ ਉਂਤਰਾ ਟਾਈਮ ਤੇ ਕਿਤੇ ਨੌਕਰੀ ਤੇ ਲੱਗੇ ਹੁੰਦੇ, ਕਿਤੇ ਸਾਡਾ ਵੀ ਘਰ ਬਾਰ ਪੱਕਾ ਹੁੰਦਾ। ਗੋਡੇ ਗੋਡੇ ਅੰਤਰੀ ਖੇ ਉੱਡਦੀ ਆ, ਨਾ ਹੋਈਆਂ ਜੋਗਾ ਤੇ ਨਾ ਹੋਰ, ਸਿਰ ਵਿੱਚ ਪੈਂਦੀ ਆ। ਕੀ ਕਰੇ ਬੰਦਾ ਫਿਰ, ਕਿੰਨਾ ਕੁ ਚਿਰ ਇਹੋ ਹਾਲ ਹੀ ਰਹਿਣਾ ਵਾ।
ਰਮਨ, ਆਹ ਲੈ ਰੱਖ ਲੋ।
ਤਨਖਾਹ ਮਿਲੀ ਆ?
ਹਾਂ।
ਚੱਲ ਇੱਕ ਡੱਬਾ ਲੈ ਆਉਂਦੇ ਤੁਸੀਂ ਗੁਰਦੁਆਰੇ ਚੜਾਉਣ ਨੂੰ।
ਰਮਨ, ਮੇਰੇ ਦਿਮਾਗ 'ਚ ਨਹੀਂ ਆਈ ਗੱਲ।
ਚੱਲ ਕੋਈ ਗੱਲ ਨਹੀਂ, ਸ਼ਾਮ ਨੂੰ ਜਾ ਕੇ ਲੈ ਆਇਓ।
ਉਹ ਮੈਂ ਉੱਥੇ ਅੱਡੇ ਤੋਂ ਆਇਆ ਸੀ ਤੇ ਮੈਂ ਕਿਹਾ ਚੱਲ ਆਹ ਚੀਕੂ ਦੇ ਹੈਗੇ ਸੀ ਦੂਜੇ ਅੰਗੂਰ, ਤੇ ਮੈਂ ਕਿਹਾ ਲੈ ਚੱਲਦਾ ਵਾਂ।
ਪਾਣੀ ਲਿਆਵਾਂ?
ਪਾਣੀ ਨਹੀਂ ਮੈਂ ਪੀਣਾ, ਮੈਂ ਇੱਥੇ ਮੁੰਡੇ ਮਿਲ ਪਏ ਸੀ ਮੈਨੂੰ ਤੇ ਉਹਨਾਂ ਜੂਸ ਜਿਹਾ ਪਿਆਲਤਾ ਸੀ।
ਹਾਂ, ਅੱਛਾ ਅੱਛਾ, ਤੇ ਅੱਜ ਟਾਈਮ ਨਹੀਂ ਆ ਗਏ ਤੁਸੀਂ?
ਤੇ ਕਰਨ ਓਏ ਆਹੋ, ਫਿਰ ਥੋੜਾ ਹੀ ਕੰਮ।
ਠੀਕ ਆ। ਚੱਲ ਇਹ ਆ ਵੀ ਮੈਂ ਤਾਂ ਅੱਗੇ ਕਹਿਣ ਡਈ ਥਾਂ ਹੁੰਜਣ ਡਈ ਹਾਂ, ਹੁਣ ਧੁੱਪ ਚੜ ਜਾਂਦੀ ਆ ਤੇ ਤੇਰਾ ਘੱਟਾ ਬੜਾ ਉੱਡਦਾ ਵਾ।
ਕਰਨ ਕਿੱਥੇ ਗਿਆ ਵਾ?
ਕਰਨ ਇੱਥੇ ਹੀ ਆ, ਇੱਥੇ ਖਰੇ ਬੈਠਾ ਵਾ, ਮਾਰਦੀ ਉਹਨੂੰ ਮੈਂ ਆਵਾਜ਼।
ਤੇ ਸਕੂਲ ਗਿਆ ਨਹੀਂ ਹੈ?
ਤੇ ਉਹ ਨਹੀਂ, ਸਕੂਲ ਗਿਆ ਸੀ, ਸਕੂਲ ਨੂੰ ਛੁੱਟੀ ਹੁਣ ਟਾਈਮ ਨਾਲ ਨਹੀਂ ਹੋ ਜਾਂਦੀ। ਹੁਣ ਤੇ 12:30 12:45 ਵਜੇ ਘਰ ਆ ਜਾਂਦਾ ਵਾ।
ਅੱਛਾ ਅੱਛਾ ਅੱਛਾ।
ਮੈਂ ਤਾਂ ਅੱਗੇ ਹੀ ਕਹਿਣ ਡਈ ਆ ਵੀ ਸਕੂਲਾਂ ਵਾਲੇ ਵੇਖ ਲਓ ਫੀਸ ਪੂਰੀ ਲੈ ਲੈਂਦੇ ਆ। ਪਲੱਸ 1 ਉਹਦੀ ਕਲਾਸ ਵਾ, ਜਦੋਂ ਦੂਜੇ ਬੱਚਿਆਂ ਨੂੰ ਛੁੱਟੀ ਕਰਦੇ ਉਦੋਂ ਛੁੱਟੀ ਕਰਿਆ ਕਰਨ ਹਾਂ। ਘਰ ਤੇ ਨਿਆਣੇ ਨਾ ਕਿਤਾਬ ਫੜਦੇ ਹੀ ਨਹੀਂਗੇ, ਹਰ ਟਾਈਮ ਫੋਨ ਨੂੰ ਟਿੱਚ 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 ਕਰਦੇ ਰਹਿੰਦੇ ਆ। ਤੇ ਮੈਨੂੰ ਇਹ ਆ ਵੀ ਕਲਾਸ ਹੁਣ ਵੱਡੀ ਆ ਤੇ ਜਾਂ ਇਹਦੀ ਟਿਊਸ਼ਨ ਦਾ ਕਿਤੇ ਪਤਾ ਕਰੀਏ, ਇਹੋ ਹੀ 2 ਸਾਲ ਰਹਿ ਗਏ ਆ ਇਹਦੇ।
ਉਹ ਮੈਨੂੰ ਇਹ ਸੀ ਕਿਤੇ ਪੜ੍ਹ ਪੁੜ ਜਾਂਦਾ ਤੇ ਕਿਤੇ ਨੌਕਰੀ ਤੇ ਲੱਗ ਜਾਂਦਾ।
ਚਲੋ ਕੋਈ ਗੱਲ ਨਹੀਂ, 2 ਸਾਲ ਰਹਿ ਗਏ ਆ। ਕਰਨਾ
ਤੂੰ ਵੀ ਥੋੜਾ ਬਹੁਤਾ ਧਿਆਨ ਦਿਆ ਕਰਨਾ ਉਹਦੇ ਵੱਲ। ਮੈਂ ਤਾਂ ਹੁਣ ਜਿਉਂ ਸਵੇਰ ਤੋਂ ਜਾਂਦਾ ਤੇ ਸ਼ਾਮ ਨੂੰ ਆਉਣਾ।
ਧਿਆਨ ਹੁਣ ਮੈਂ ਤੇ ਕਹਿ ਹੀ ਸਕਦੀ ਆ, ਹੁਣ ਸਿਆਣਾ ਹੋਇਆ, ਮੈਂ ਕਹਿਣਾ ਹੀ ਹੁੰਦਾ ਵਾ, ਗਾੜੀ ਸਮਝ ਤੇ ਹੁਣ ਉਹਨੇ ਆਪਣੀ ਵਰਤਣੀ ਆ। ਗੱਲ ਸੁਣ ਪੁੱਤ,
ਆ ਗਿਆ ਮੰਮੀ।
ਓਏ ਆਪ ਪਤਾ ਇਧਰ ਆ, ਗੱਲ ਸੁਣ।
ਆ ਜਾ।
ਹਾਂਜੀ ਮੰਮੀ।
ਡੈਡੀ ਤੇਰੇ ਨੂੰ ਤਨਖਾਹ ਮਿਲੀ ਅੱਜ ਪਹਿਲੀ, ਆ ਲਿਆਈ ਤੇਰੇ ਵਾਸਤੇ ਖਾਣ ਨੂੰ।
ਅੱਛਾ ਅੱਛਾ, ਕੀ ਲੈਣ ਤਾ?
ਆਹੋ, ਕਹਿਣ ਦੇ ਚੀਕੂ ਲਿਆਂਦੇ ਤੇ ਨਾਲ ਮੈਂ ਅੰਗੂਰ ਵਾ ਵਿੱਚ।
ਇਹ ਚੀਕੂ ਤੇ ਅੰਗੂਰ ਵਾ।
ਚਲੋ ਵਧੀਆ ਹੋ ਗਿਆ, ਪਹਿਲੀ ਤਨਖਾਹ ਮਿਲੀ ਆ।
ਪਰ ਹੁਣ ਇੱਕ ਗੱਲ ਹੀ ਉਹ ਵੇਖ ਲਾ, ਕਹਿਣ ਡੇ ਵੀ ਪੜ੍ਹਾਈ ਵੱਲ ਧਿਆਨ ਦੇ, ਤੇਰੀ ਕਲਾਸ ਵੱਡੀ ਆ, ਤੂੰ ਧਿਆਨ ਨਹੀਂ ਦਿੰਦਾ।
ਮੰਮੀ ਮੈਂ ਧਿਆਨ ਤੇ ਮੰਮੀ ਮੈਂ ਵੀ ਦਿੰਦਾ ਵਾਂ, ਹੁਣ ਤੁਹਾਡੇ ਸਾਹਮਣੇ ਹੁਣੇ ਮੈਂ ਸਕੂਲੋਂ ਆਇਆ ਵਾਂ ਤੇ ਹੁਣ ਤੁਸੀਂ ਆਵਾਜ਼ ਮਾਰ ਲਈ ਆ।
ਆ ਵੇਖ ਲੋ ਬੂਟ ਕੱਸ, ਮੇਰੀ ਗੱਲ ਸੁਣ, ਹੁਣ ਵਰਦੀ ਕੱਸ ਕੇ ਬਹਿ ਵੀ ਗਿਆ ਵਾਂ ਵੀ ਮੈਂ ਖੇਡਣ ਜਾਣਾ ਵਾਂ।
ਸਾਰਾ ਦਿਨ ਤਾਂ ਮੈਂ ਘਰ ਰਹਿਣਾ। ਉਹ ਮੈਂ ਖੇਡਣ ਹੁਣੇ ਥੋੜ੍ਹਾ ਨਾ ਜਾਣਾ ਮੰਮੀ, ਮੈਂ ਤੇ 6 ਵਜੇ ਨਾਲ ਜਾਣਾ ਵਾ।
ਮੇਰੀ ਇੱਕ ਗੱਲ ਸੁਣ ਲਾ, ਘੰਟਾ ਕੁ ਮਿਲਣਾ ਤੈਨੂੰ ਖੇਡਣ ਵਾਸਤੇ, ਘੰਟੇ ਦੇ ਵਿੱਚ ਵਿੱਚ ਘਰ ਚਾਹੀਦਾ ਵਾ ਤੇ ਆਣ ਕੇ ਕਿਤਾਬ ਫੜਨੀ ਆ। ਪੁੱਤ ਖਰਚਾ ਵੇਖ ਵੀ ਅਸੀਂ ਕਿੱਦਾਂ ਖਰਚਾ ਤੇਰੇ ਤੇ ਲਾਉਣ ਡਏ ਆ, ਤੈਨੂੰ ਕੋਈ ਸਮਝ ਹੀ ਨਹੀਂ ਆਉਂਦੀ।
ਓਏ ਆਜੂ ਮੰਮੀ ਕੋਈ ਨਾ ਘੰਟੇ ਕੁ ਤੱਕ, ਹਜੇ ਨਾਲੇ ਮੈਂ ਹੁਣੇ ਕਿਹੜਾ ਚੱਲ ਜਾਣਾ ਵਾ, ਤੁਸੀਂ ਦੱਸੋ ਕੰਮ ਕੋਈ। ਮੈਂ ਤਾਂ 6 ਵਜੇ ਜਾਣਾ, ਹਜੇ 2 ਘੰਟੇ ਪਏ ਸਗੋਂ।
ਤਾਂ ਹੀ ਤਾਂ ਤੁਹਾਨੂੰ ਮੈਂ ਕਿਹਾ ਸੀਗਾ ਵੀ ਉੱਥੇ ਡੰਗਰ ਲੈ ਗਏ ਤਾਂ ਆਪੇ ਫਾਹੇ ਲੱਗਾ ਰਹੂਗਾ, ਪੱਠੇ ਤੇ ਪਾਊਗਾ ਹੀ ਨਾ ਤੁਹਾਡੇ ਆਉਂਦਿਆਂ ਨੂੰ, ਘਰ ਤੇ ਬੱਝਾ ਹੋਊਗਾ।
ਮੈਨੂੰ ਇਹ ਆ ਰਮਨ, ਪਤਾ ਉਹ ਡੰਗਰ ਰਮਨ ਸਾਡੇ ਕੋਲ ਨਹੀਂ ਲਿਆ ਜਾਣਾ। ਮੈਂ ਵੀ ਤੈਨੂੰ ਕਹਿ ਵੀ ਡੰਗਰ ਲੈਣਾ ਵਾ।
ਤੇ ਫਿਰ ਇਹਨੂੰ ਖੇਡਣ ਤੋਰ ਛੱਡੋ, ਪੜ੍ਹਨ ਵਾਲਾ ਤਾਂ ਧਿਆਨ ਨੀਗਾ।
ਯਾਰ ਤੁਹਾਡਾ ਹੀ ਹਾਲ ਰਹਿਣਾ।
ਵੇਖਿਆ, ਜਦੋਂ ਕੰਮ ਦੀ ਗੱਲ ਕਹਿਣੀ ਆ ਉਦੋਂ ਤੜਫਣ ਡੈ ਪੈਣਾ ਵਾ। ਇਹੋ 2 ਸਾਲ ਆ, ਤੁਸੀਂ ਵੀ ਕਿਤੇ ਦੌਕਾ ਮਾਰ ਲਿਆ ਕਰੋ, ਹਰ ਗੱਲ ਮੇਰੇ ਸਿਰ ਤੇ ਨਾ ਸੁੱਟਿਆ ਕਰੋ ਵੀ ਜੋ ਕਵੇ ਇਹਦੀ ਮਾਂ ਹੀ ਕਵੇ। ਪਿਓ ਦਾ ਵੀ ਡਰ ਚਾਹੀਦਾ,
ਰਮਨ, ਜ਼ਿਆਦਾ ਟਾਈਮ ਤੇ ਤੂੰ ਰਹਿਣਾ ਹੁੰਦਾ ਲਾਗੇ ਤੇ ਤੂੰ ਹੀ ਕਹਿਣਾ ਵਾ।
ਪਿਓ ਦਾ ਡਰ ਜ਼ਿਆਦਾ ਹੁੰਦਾ ਵਾ ਮਾਵਾਂ ਨਾਲੋਂ। ਤੁਸੀਂ ਦਬਕਾ ਮਾਰਿਆ ਕਰੋ, ਉਹਨੂੰ ਦੱਸਿਆ ਕਰੋ ਵੀ ਵੇਖ ਲੈ ਮੈਂ ਕਿੱਦਾਂ ਮਿਹਨਤ ਕਰਨ ਡਿਆ ਵਾਂ, ਤੇਰਾ ਕਰਕੇ ਹੀ ਕਰਨ ਡਿਆ ਵਾਂ ਨਾ।
ਰਮਨ, ਉਹਨੂੰ ਨਹੀਂ ਪਤਾ ਵੀ ਮੇਰੇ ਪਿਓ ਦੇ ਹਾਲਾਤ ਕੀ ਆ।
ਪਤਾ ਤੇ ਹੈਗਾ ਵਾ, ਪਰ ਕੀ ਕਰੇ ਬੰਦਾ, ਕੀ ਕਵੇ ਘੜੀ ਘੜੀ ਇਹਨਾਂ ਨੂੰ ਹੁਣ। ਚੱਲ ਕੋਈ ਗੱਲ ਨਹੀਂ, ਮੈਂ ਚਾਹ ਬਣਾਵਾਂ ਕੱਪ ਤੁਹਾਡੇ ਵਾਸਤੇ।
ਚੱਲ।
ਇਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਕਿੰਨੀ ਐਡਮਿਸ਼ਨ ਦਿੱਤੀ ਆ, ਕਿੰਨਾ ਸਕੂਲੇ ਖਰਚਾ ਹੋਣ ਡਿਆ ਵਾ, ਤੇ ਧਿਆਨ ਦੇ ਨਾਲ ਮੈਂ ਪੜਾਂ। ਖੇਡਣ ਚਲ ਜਾਂਦਾ ਵਾ, ਜਿਹੜੇ ਮੁੰਡਿਆਂ ਨਾਲ ਖੇਡਦਾ ਵਾ ਉਹ ਤੇ ਅੱਗੇ ਮਾਂ ਪਿਓ ਦੇ ਆਖੇ ਨਹੀਂ ਲੱਗਦੇ, ਤੇ ਜਿੱਦਾਂ ਦੀ ਉਹਨਾਂ ਨੂੰ ਸਿੱਖਿਆ ਵਾ ਉਦਾਂ ਦੀ ਤੈਨੂੰ ਦੇਣੀ ਆ।
ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਆ, ਇਹਨਾਂ ਨੂੰ ਆ ਲੈਂਦੇ ਜਰਾ ਇੱਥੇ, ਫਿਰ ਉਹਨਾਂ ਨੂੰ ਮੈਂ ਦੱਸਦੀ ਆ। ਨਾ ਜਿਹੜੀ ਗੱਲ ਮੂੰਹੋਂ ਕੱਢ ਲੈਂਦੇ ਆ, ਉਹਦੇ ਮਗਰ ਹੀ ਪੈ ਜਾਂਦੇ ਆ।
ਰੁਪਿੰਦਰ, ਜਾਂ ਚਾਹ ਲਿਆ ਯਾਰ ਘੁੱਟ ਬਣਾ ਕੇ।
ਚਾਹ ਤੇ ਮੈਂ ਲਿਆਉਣੀ ਆ ਬਣਾ ਕੇ, ਤੇ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਤੁਸੀਂ ਹੁਣ ਮੱਝ ਦੇ ਮਗਰ ਹੀ ਪੈ ਗਏ ਆ?
ਹਾਂ। ਉਹ ਯਾਰ ਮੈਂ ਤੇ ਮਾਤਾ ਨੂੰ ਸਮਝਾਇਆ ਸੀ, ਮੈਂ ਕਿਹਾ ਚੱਲ 3 ਕੁ ਮਹੀਨੇ ਰਹਿ ਗਏ ਆ ਸੂਣ ਚ, ਤੇ ਚੱਲ ਕੋਈ ਗੱਲ ਨਹੀਂ ਰੱਖ ਲੈਨੇ ਆ। ਤੇ ਉਹ ਕਹਿਣ ਡਈ ਇਹ ਉਹਦੇ ਨਾਂ ਦੀ ਰੱਖੀ ਆ, ਉਹਨੂੰ ਦੇਣੀ ਦੇਣੀ ਆ ਫਿਰ, ਤੇ ਹੁਣ ਕੀ ਕਰੀਏ?
ਅੱਛਾ, ਹੁਣ ਨਾਂ ਦੀ ਰੱਖੀ ਆ। ਪਹਿਲਾਂ ਤਾਂ ਕਦੀ ਨਾਂ ਹੀ ਨਹੀਂ ਲਿਆ ਵੀ ਚਾਹੇ ਦੇਣੀ ਆ ਕਿ ਨਹੀਂ। ਤੁਹਾਡੇ ਮੂੰਹੋਂ ਸੁਣ ਲਿਆ ਵਾ ਤਾਂ ਹੁਣ ਉਹਦੇ ਨਾਂ ਦੀ ਹੋ ਗਈ ਆ। ਮੇਰੀ ਸੁਣੋ ਇੱਕ ਗੱਲ ਧਿਆਨ ਦੇ ਨਾਲ, ਜੇ ਸਾਰੀਆਂ ਚੀਜ਼ਾਂ ਏਦਾਂ ਦੇਈ ਗਏ ਨਾ ਤਾਂ ਆਪਣਾ ਗਾੜੀ ਕਿੱਦਾਂ ਚਲਾਉਣਾ ਟੱਬਰ? ਹਾਲੇ ਤਾਂ ਸ਼ੁਰੂਆਤ ਹੀ ਹੋਈ ਆ।
ਉਹ ਚੱਲ ਕੋਈ ਗੱਲ ਨਹੀਂ, ਜੇ ਨਾ ਦਿੱਤੀ ਤੇ ਫੇਰ ਉਹਨੇ ਕਹਿਣਾ ਵਾ ਵੀ ਹੁਣ ਮਹੀਂ ਤੋਂ ਐਂ ਕਰਨ ਦੇ ਜਾਂ ਊਂ ਕਰਨ ਦੇ, ਤੇ ਲੈ ਆਵਾਂਗੇ, ਕੋਈ ਗੱਲ ਨਹੀਂ।
ਮੈਂ ਨਹੀਂ, ਹੱਦ ਹੋਈ ਆ ਕਿਤੇ ਤੁਹਾਡੇ ਵਾਲੀ, ਕਦੀ ਸੋਨੇ ਦੀਆਂ ਚੀਜ਼ਾਂ ਦੇ ਆ, ਕਦੀ ਕੁਛ ਦੇ ਆ। ਹੁਣ ਜੇ ਉਹਦੀ ਵਿਚਾਰੀ ਦੀ ਵਾਰੀ ਆ ਗਈ ਮੱਝ ਦੀ ਤਾਂ ਹੁਣ ਉਹ ਜਾ ਕੇ ਫੜਾਓ। ਤੇ ਆਪ ਦੁੱਧ ਕਿੱਥੋਂ ਵਰਤਣਾ ਜੇ?
ਜਾਂ ਫਿਰ ਮਾਤਾ ਨਾਲ ਆਪੇ ਗੱਲ ਕਰ ਲੈ। ਉਹ ਮੈਂ ਇਹਨੇ ਫੇਰ ਮੰਜੇ ਤੇ ਪੈ ਜਾਣਾ ਵਾ ਟੈਨਸ਼ਨ ਲੈ ਕੇ ਵੀ ਉਹਨੇ ਮਹੀਂ ਨਹੀਂ ਦਿੱਤੀ।
ਇਹ ਚੰਗੀ ਟੈਨਸ਼ਨ ਆ ਭਲਾ।
ਉਹ ਚੱਲ ਕੋਈ ਗੱਲ ਨਹੀਂ, ਅਜੇ ਕਿਹੜਾ ਉਹਨਾਂ ਦਾ ਫੋਨ ਆ ਗਿਆ ਵਾ।
ਸਭ ਕੁਝ ਦੇ ਆ ਉਥੋਂ ਤੇ ਫਿਰ ਸਾਰੀ ਟੈਨਸ਼ਨ ਲੱਹ ਜੂਗੀ ਵੀ ਕੁੜੀ ਨੂੰ ਦੇਤਾ ਮੈਂ ਸਾਰਾ ਕੁਝ।
ਉਹ ਚੱਲ ਜੇ ਫੋਨ ਆਊਗਾ ਨਾ ਕੁੜੀ ਦਾ ਤੇ ਮੈਂ ਉਹਨੂੰ ਕਹਿ ਦੂੰਗਾ।
ਮੈਂ ਤਾਂ ਕੁਛ ਕਹਿੰਦੀ ਨਹੀਂ ਆ, ਉਦੋਂ ਦੀ ਚੁੱਪ ਕਰਕੇ ਸੁਣੀ ਜਾਂਦੀ ਆ ਵੀ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹੁਣ ਹੀ ਕਹਿ ਦੇਣਗੇ ਵੀ ਚੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਦਿੰਦੇ। ਪਰ ਨਾ ਤੁਸੀਂ ਧਿਆਨ ਹੀ ਨਹੀਂ ਦੇਂਦੇ ਇਹ ਗੱਲ ਦੇ ਵੱਲ।
ਉਹ ਚੱਲ ਕੁੜੀ ਦਾ ਫੋਨ ਆਊਗਾ ਤੇ ਉਹਨੂੰ ਮੈਂ ਨਾ ਕਰ ਦੂੰਗਾ, ਹੋਰ ਦੱਸ ਕੀ ਜਾਨੀ ਆ।
ਆਪਣੇ ਘਰ ਬਾਰੇ ਸੋਚੋ ਥੋੜਾ ਜਿਹਾ, ਗਾੜੀ ਕਿੱਦਾਂ ਚਲਾਉਣਾ ਆ।
ਉਹ ਆਹੋ ਤੇ
ਮਾਤਾ ਦੇ ਕੀ ਆ, ਮਾਤਾ ਦੀ ਸਾਰੀ ਉਮਰ ਲੰਘ ਗਈ ਆ ਹੁਣ। ਇਹਨੇ ਤਾਂ ਦੋ ਫੁਲਕੇ ਖਾਣੇ ਆ ਤੇ ਚੱਲ ਵੇਲੀ।
ਉਹ ਪਰ ਮਾਤਾ ਕੇ ਪਾਸੇ ਲੱਗੇ ਤੇ ਫੇਰ ਹੀ ਆ ਨਾ। ਮੈਂ ਤੈਨੂੰ ਸਮਝਾਇਆ ਉਹ ਵੀ ਰਹਿਣ ਦਿੰਨੇ।
ਸਮਝਾਇਆ ਕਾਹਦਾ ਵਾ, ਤੁਸੀਂ ਗੱਲ ਕਰਦੇ ਹੀ ਨਾ ਗੱਲ, ਗਲਤੀ ਤਾਂ ਤੁਹਾਡੀ ਹੈ।
ਉਹ ਮੈਂ ਤੇ ਉਦਾਂ ਹੀ ਵਿਹਾਰੀ ਗੱਲ ਕੀਤੀ, ਉਹ ਕਿਹੜੇ ਲੈਣ ਆ ਗਏ ਆ।
ਵਿਹਾਰੀ ਗੱਲ ਨੀ ਨਾ, ਮਾਤਾ ਲਾਗੇ ਤੇ ਉਦਾਂ ਮਾੜੀ ਜੀ ਗੱਲ ਕਰਨੀ ਵੀ ਮਾੜੀ ਹੈ। ਇਹ ਕਹਿੰਦੇ ਬਸ ਹੁਣ ਜਿਹੜੀ ਗੱਲ ਮੂੰਹੋਂ ਕੱਢਤੀ ਆ ਤੇ ਉਹ।
ਚੱਲ ਆਪੇ ਕਹਿ ਕੇ ਵੇਖ ਲੈ, ਜੇ ਮੰਨਦੀ ਆ ਤੇ ਮਾੜਾ ਜਿਹਾ ਕਹਿ ਕੇ ਵੇਖ ਤੂੰ ਭਲਾ ਕੀ ਜਾਂਦੀ ਆ।
ਮੈਂ ਮੰਮੀ ਨੂੰ ਨੀ ਗਾ ਕਹਿਣਾ ਕੁਛ ਵੀ, ਮੈਂ ਗੱਲ ਕਰਨੀ ਸਿਰਫ ਤੁਹਾਡੇ ਨਾਲ। ਤੁਸੀਂ ਜਾ ਕੇ ਦੱਸਣਾ ਮੰਮੀ ਨੂੰ ਤਾਂ ਦੱਸ ਦਿਓ, ਜੇ ਨਹੀਂ ਤਾਂ ਤੁਹਾਡੀ ਮਰਜ਼ੀ ਹੈ।
ਉਹ ਚੱਲ ਚਾਹ ਤੇ ਲਿਆ ਘੁੱਟ ਬਣਾ ਕੇ, ਨਹੀਂ ਤੇ ਖੜਦੇ ਉੱਥੇ ਹੁਣ। ਆਊਗਾ ਫੋਨ ਤੇ ਮੈਂ ਨਾ ਕਰ ਦੂੰਗਾ ਉਹਨੂੰ।
ਮੈਂ ਕਹਿੰਦੀ ਆ ਵੀ ਚੱਲ ਇਹ ਘਰ ਦੇ ਵਿੱਚ ਚੱਲ ਕੋਈ ਬਚ ਜਾਊਗਾ, ਕੁਛ ਰਹਿ ਜਾਊਗਾ, ਪਰ ਨਾ ਤੁਸੀਂ ਸਭ ਕੁਛ ਉਹਨੂੰ ਦੇ ਕੇ ਰਹਿਣਾ ਵਾ।
ਯਾਰ ਕੀ ਲੈ ਗਈ ਇੱਥੋਂ ਦੱਸ, ਐਵੇਂ ਉਹ ਗੱਲ।
ਕੀ ਲੈ ਗਈ ਉਹ ਗੱਲ ਤੇ ਛੱਡਿਆ ਵੀ ਕੀ ਹੈ? ਜਿੱਦਾਂ ਦੀ ਮੈਂ ਆਈ ਆ, ਹਲੇ 3 ਮਹੀਨੇ ਨਹੀਂ ਹੋਏ ਮੈਨੂੰ ਆਈ ਨੂੰ। ਦਹੀਂ ਦੀ ਨਹੀਂ ਕੋਈ ਚੀਜ਼, ਦਹੀਂ ਦੀ ਨਹੀਂ ਚੀਜ਼। ਹਿਸਾਬ ਹਿਸਾਬ ਦਾ ਚੰਗਾ ਲੱਗਦਾ ਹੁੰਦਾ ਵਾ।
ਉਹ ਭਰਾ ਖਹਿੜਾ ਵੀ ਛੱਡੇਂਗੀ ਕਿ ਨਹੀਂ ਹੁਣ? ਚੱਲ ਜਾ ਚਾਹ ਬਣਾ ਕੇ ਲਿਆ ਘੁੱਟ, ਐਵੇਂ ਬੋਲੀ ਜਾਣ ਡਈ। ਜਾਂ ਮਾਤਾ ਨੇ ਸੁਣ ਲਿਆ ਤੇ ਉਹਨੇ ਫੇਰ ਅੰਦਰ ਆ ਜਾਣਾ ਵੀ ਪਤਾ ਨਹੀਂ ਕੀ ਹੋ ਗਿਆ ਵਾ।
ਮੈਂ ਤੁਹਾਡੇ ਭਲੇ ਵਾਸਤੇ ਹੀ ਬੋਲਣ ਦੀ ਆ, ਤੁਹਾਡੇ ਘਰ ਬਾਰੇ ਬੋਲਣ ਦੀ ਆ। ਇੱਥੇ ਹੀ ਸਾਰਾ ਕੁਝ ਰਹਿਣਾ, ਮੈਂ ਕਿਤੇ ਲੈ ਕੇ ਨਹੀਂ ਜਾਣਾ।
ਤੇ ਅਸੀਂ ਕੀ ਫੀਮ ਖਾਣ ਡੇ ਆ?
ਮੇਰੀ ਗੱਲ ਤੇ ਸਮਝੋ, ਜੇ ਹੁਣ ਤੁਹਾਨੂੰ ਚੀਜ਼ਾਂ ਤੁਸੀਂ ਸਾਰੀਆਂ ਦੇਈ ਜਾਂਦੇ ਆ ਤੇ ਕੱਲ ਨੂੰ ਆਪ ਕਿੱਧਰ ਨੂੰ ਜਾਣਾ ਜੇ?
ਯਾਰ ਉਹ ਸੋਨੇ ਵਾਲੀ ਗੱਲ ਹੀ ਉਹ ਮਾਤਾ ਨੇ ਰੱਖਿਆ ਸੀ। ਜੇ ਦੇਤਾ ਵਾ ਤੇ ਹੁਣ ਕੀ ਕਰੀਏ, ਕਿ ਜਾਂ ਮੈਂ ਕੋਲੋਂ ਦੇਤਾ ਵਾ?
ਚਲੋ ਫਿਰ ਦੇਈ ਜਾਓ।
ਉਹਨੇ ਰੱਖਿਆ ਹੋਊਗਾ ਤੇ ਉਹਨੇ ਦੇਤਾ ਦੱਸ।
ਇਹ ਵੀ ਵਿਚਾਰੀ ਆਪਣੇ ਥਾਂ ਸੱਚੀ ਹੈ ਵੀ ਸਭ ਕੁਝ ਤੇ ਉੱਥੇ ਦੇਈ ਜਾਣ ਡੇ ਆ, ਘਰ ਬਾਰੇ ਤੇ ਸੋਚਦਾ ਕੋਈ ਨਹੀਂ। ਮਹੀਂ ਇੱਕ ਤੇ ਜੇ ਉਹ ਵੀ ਦੇਤੀ ਤੇ ਮੁੜ ਕੇ ਦੁੱਧ ਦਾ ਤੇ ਕਿੱਥੋਂ ਲਿਆਉਣਾ? ਫੇਰ ਮੁੱਲ ਲਿਆਉਣੀ ਪੈਣੀ 40-50 ਹਜ਼ਾਰ ਦੀ। ਚੱਲ ਕੁੜੀ ਦਾ ਫੋਨ ਆਊਗਾ ਤੇ ਉਹਨੂੰ ਸਮਝਾ ਕੇ ਵੇਖ ਲੂੰਗਾ, ਨਾ ਨੁੱਕਰ ਕਰ ਦਾਂਗੇ, ਫਿਰ ਕੀ ਕਰਨਾ।
ਵੇਖੋ ਕਿਸ ਤਰ੍ਹਾਂ ਅੰਦਰ ਬੋਲਣ ਡਈ ਆ। ਜਿਹੜੀ ਚੀਜ਼ ਦੇਣੀ ਧੀਆਂ ਨੂੰ, ਉਹ ਤੇ ਦੇਣੀ ਹੁੰਦੀ ਮਾਵਾਂ ਨੇ। ਤੇ ਇਹਦੇ ਬੋਲਿਆ ਕੀ ਵੀ ਨਹੀਂ ਦੇਣੀ ਚੀਜ਼ ਉਹਨੂੰ ਕੋਈ ਵੀ। ਫੇਰ ਹੀ ਭੈਣ ਭਰਾ, ਭਰਾ ਨੇ ਜਾਣਾ, ਭੈਣ ਨੇ ਆਉਣਾ ਇਹਨਾਂ ਦੇ ਘਰ। ਤੇ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ।
ਇਦਾਂ ਕਰਨੀ ਆ, ਮੰਮੀ ਨੂੰ ਪਿੰਡ ਫੋਨ ਲਾ ਕੇ ਨਾ ਤੇ ਸਾਰੀ ਗੱਲ ਦੱਸਦੀ ਆ ਵੀ ਅੱਜ ਇਹਨਾਂ ਨੇ ਕੀ ਕੁਛ ਕੀਤਾ ਵਾ ਘਰ ਦੇ ਵਿੱਚ। ਮੈਂ ਨਹੀਂ ਸਮਝਦੀ ਨਹੀਂ ਆ ਗੱਲ ਨੂੰ ਵੀ ਚਾਹੇ ਮੇਰਾ ਘਰ ਆ ਚਾਹੇ ਕਿੱਦਾਂ ਆ, ਬਸ ਕੁੜੀ ਨੂੰ ਦੇਣ ਤੇ ਡੱਕ ਧਰਿਆ ਵਾ ਇਹਨਾਂ ਨੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ? ਅੱਛਾ ਅੱਛਾ, ਨਾ ਕਰਨ ਕੁਛ ਵੀ ਨਹੀਂ, ਬਸ ਮੈਂ ਵੀ ਵਿਹਲੀ ਬੈਠੀ ਕੰਮ ਕੁਮ ਕਰਕੇ। ਹਾਂਜੀ ਹਾਂਜੀ। ਹੋਰ ਤੁਸੀਂ ਸੁਣਾਓ, ਠੀਕ ਠਾਕ ਡੈਡੀ ਜੀ ਹੁਣੇ ਘਰੇ? ਅੱਛਾ, ਬੰਬੀ ਤੇ, ਠੀਕ ਹੈ ਠੀਕ ਆ। ਆਹੋ, ਹੁਣ ਕਣਕ ਵੀ ਪੱਕਣ ਵਾਲੀ ਆ ਤੇ ਕੰਮ ਦੇ ਦਿਨ ਸ਼ੁਰੂ ਹੋ ਗਏ ਗੇ। ਹਾਂਜੀ ਹਾਂਜੀ। ਇਹ ਵੀ ਕੁਛ ਨਹੀਂ, ਬਸ ਬਾਹਰ ਨੂੰ ਹੀ ਗਏ ਸੀ ਅੱਗੇ ਤੇ ਇੱਥੇ ਘਰੇ ਸੀ ਤੇ ਚਾਹ ਚੂਹ ਪੀ ਕੇ ਬਾਹਰ ਨੂੰ ਚਲ ਗਏ ਹੁਣ। ਹਾਂਜੀ। ਸੱਸ ਵੀ ਠੀਕ ਠਾਕ ਵਧੀਆ ਆ, ਬੈਠੀ ਆ ਬਾਹਰ। ਕੀ ਦੱਸਾਂ ਮੰਮੀ ਜੀ ਤੁਹਾਨੂੰ ਇਹਨਾਂ ਦਾ ਵੀ। ਹੋਣਾ ਹਾਣਾ ਕੀ ਆ, ਹੁਣ ਜਿਹੜੀ ਮੱਝ ਵਾ ਨਾ ਹਵੇਲੀ ਵੱਜੀ ਇੱਕ, ਉਹ ਹੁਣ ਆਖਣ ਦੇ ਆ ਵੀ ਕੁੜੀ ਨੂੰ ਦੇਣੀ ਆ। ਆਹੋ, ਤੇ ਮੰਮੀ ਨੇ ਤਾਂ ਬਸ ਹੁਣ ਗੱਲ ਇੰਨੀ ਕੁ ਮੂੰਹੋਂ ਸੁਣ ਲਈ ਆ ਵੀ ਮੱਝ ਦੇਣੀ, ਇਹਨਾਂ ਦੇ ਮੂੰਹੋਂ ਹੋਰ ਗੱਲ ਨਿਕਲ ਗਿਆ ਵੀ ਚੱਲ ਜਿਹੜੀ ਮੱਝ ਹੈਗੀ ਉਹ ਚੱਲ ਭੈਣ ਤੈਨੂੰ ਦੇ ਦਾਂਗੇ। ਇਹ ਵੀ ਮੈਂ ਨਹੀਂ ਸੋਚਦੇ ਸਮਝਦੇ ਨਹੀਂ ਆ। ਵੇਖੋ ਮੰਮੀ ਜੀ, ਹੁਣ ਏਦਾਂ ਕੰਮ ਵਾਰਾ ਖਾਂਦਾ ਵਾ? ਹੁਣ ਅਸੀਂ ਵੀ ਟੱਬਰ ਵਾਲੇ ਆ, ਅਸੀਂ ਵੀ ਗਾੜੀ ਸੋਚਣਾ ਆਪਣਾ ਘਰ ਬਾਰੇ। ਜੇ ਸਾਰਾ ਕੁਝ ਉਹਨੂੰ ਦੇਈ ਗਏ ਤੇ ਅਸੀਂ ਕਿੱਧਰ ਨੂੰ ਜਾਣਾ ਮੁੜ ਕੇ? ਅਕਸਰ ਅਸੀਂ ਵੀ ਤੇ ਘਰੇ ਹੀ ਆ, ਇਹ ਹੁਣ ਇਹਨਾਂ ਦੀ ਕਿਹੜੀ ਬਾਹਰੋਂ ਕਮਾਈ ਆਉਂਦੀ ਆ ਕੋਈ? ਨਾ ਕੁੜੀ ਇੰਨਾ ਕੁ ਧਿਆਨ ਦਿੰਦੀ ਆ, ਨਾ ਮਾਂ ਦਿੰਦੀ ਆ। ਕੁੜੀ ਨੂੰ ਤਾਂ ਅੱਗੇ ਮਾੜੀ ਜਿਹੀ ਸ਼ੈ ਚਾਹੀਦੀ ਤੇ ਉਸੇ ਵੇਲੇ ਦੌੜੀ ਆਉਂਦੀ ਆ ਵੀ ਜੋ ਹੈਗਾ ਮੈਂ ਲੈ ਜਾਂ ਬਸ ਇੱਥੋਂ। ਮੇਰੇ ਹੁੰਦਿਆਂ ਮੰਮੀ ਜੀ ਇਹ ਕੁਛ ਕਰਨ ਦੀ ਆ ਤੇ ਪਹਿਲਾਂ ਕੀ ਪਤਾ ਇੱਥੋਂ ਕੀ ਕੁਛ ਖੜਿਆ ਤੇ ਕੀ ਨਹੀਂ, ਮੈਨੂੰ ਕੀ ਪਤਾ ਹੁਣ। ਆ ਨਾ ਕੁਛ ਨਹੀਂ ਅੰਮੀ ਜੀ, ਮੈਂ ਸਗੋਂ ਕੁਛ ਕਹਿੰਦੀ ਨਹੀਂ ਵੀ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਇਦਾਂ ਵੇਖ ਕੇ ਨਾ ਫਿਕਰ ਹੁੰਦੀ ਹੈ ਜਦੋਂ ਅੰਮੀ ਜੀ ਘਰੋਂ ਚੀਜ਼ਾਂ ਜਾਂਦੀਆਂ ਵਾ, ਚੀਜ਼ਾਂ ਐਵੇਂ ਬਣਦੀਆਂ ਕਿਤੇ? ਜੇ ਤੁਸੀਂ ਹੁਣ ਮੱਝ ਹੀ ਲਾਓ ਨਾ ਤਾਂ 70-80 ਹਜ਼ਾਰ ਤੋਂ ਮੱਝ ਥੱਲੇ ਨਹੀਂ ਗੀ ਆਉਂਦੀ ਹੈਗੀ। ਜੇ ਲੈਣ ਜਾਓ ਪਤਾ ਫਿਰ ਲੱਗਦਾ, ਨਾਲੇ ਘਰ ਦਾ ਦੁੱਧ।
ਨਾ, ਇਹਨਾਂ ਨੂੰ ਹੈ ਹੀ ਨਹੀਂ ਆ, ਕੋਈ ਨਹੀਂ, ਆਪ ਮੁੱਲ ਲਾਂਗੇ ਇਹ। ਉਹ ਡੇਅਰੀਆਂ ਦੇ ਵਿੱਚ ਉਵੇਂ ਜੀ ਕੀ ਪਤਾ ਚੰਗਾ ਮਿਲਦਾ ਕਿ ਨਹੀਂ, ਵਿਆਹ ਤੇ ਵਿਆਹ ਦੁੱਧ ਦੇਈ ਜਾਂਦੇ, ਗਾੜੀ ਗਰਮੀ ਆਉਂਦੀ ਆ। ਉਹੀ ਨਾ, ਉਹਨੂੰ ਇਹ ਦੇ ਦਈਏ ਮੱਝ, ਉਹਦੇ ਕੋਲ ਦੁੱਧ ਹੈ ਨਹੀਂ ਆ ਘਰ, ਆਊਂ ਆ ਜਾਊਂ ਆ, ਆਪਣੇ ਬਾਰੇ ਸੋਚਦੇ ਕੁਛ ਨਹੀਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਟੱਬਰ ਹੈ ਕਿੱਦਾਂ ਦਾ ਵਾ ਇਹ। ਉਦਾਂ ਦੀ ਮਾਂ ਵਾ ਤੇ ਉਦਾਂ ਦਾ ਹੀ ਇਹ ਆ ਬਸ, ਤੇ ਕੁੜੀ ਉਹ ਤੋਂ ਵੱਧ। ਉਹ ਆਂਦੀ ਵੀ ਬਸ ਜੋ ਮਿਲ ਜੇ ਬਸ ਲਾਈਦਾ ਹੀ ਆ। ਤੇ ਨਾ ਨਾ, ਮੈਂ ਕਾਹਦੀ ਗੱਲ ਕਰਨੀ, ਮੈਂ ਨਹੀਂ ਕਰਦੀ ਹੁੰਦੀ ਕੋਈ ਵੀ। ਹਾਂਜੀ, ਮੇਰੇ ਵੱਲੋਂ ਭਾਵੇਂ ਦੇ ਦੇਣ, ਮੈਂ ਹੁਣ ਇੱਕ ਵਾਰ ਤੇ ਇਹਨਾਂ ਨੂੰ ਕਹਿ ਤਾ ਸੀ ਵੀ ਵੇਖ ਲਓ ਮਰਜ਼ੀ ਆਪਣੀ, ਸਮਝਾ ਕੇ ਤੇ ਆਈ ਸੀ। ਜੇ ਮੰਨਣ 'ਚ ਗੱਲ ਆ ਜਾਊਗੀ ਠੀਕ ਆ, ਜੇ ਨਾ ਆਊਗੀ ਤੇ ਨਾ ਸਹੀ, ਮਰਜ਼ੀ ਫਿਰ ਇਹਨਾਂ ਦੀ। ਫਿਰ ਨਹੀਂ ਮੈਂ ਕਿਹਾ ਕਰਨਾ ਵੀ ਜੀ ਜੋ ਹੈਗਾ ਦੇਈ ਜਾਣ ਭਾਵੇਂ ਉੱਥੇ। ਮੇਰੀ ਗੱਲ ਸੁਣੋ ਮੰਮੀ, ਮੁੰਡਾ ਉਹਦਾ ਸੁੱਖ ਨਾਲ ਜਵਾਨ ਹੋਇਆ ਹੁਣ, ਐਤਕਾਂ ਉਹਨੇ ਪਲੱਸ 2 ਵਿੱਚ ਹੋ ਜਾਣਾ, ਤੇ ਹੋਰ ਸਾਲ 2 ਸਾਲ ਨੂੰ ਉਹਨੇ ਬਾਹਰ ਚੱਲ ਜਾਣਾ ਵਾ, ਤੇ ਉਹਨੇ ਅੱਖ ਨਹੀਂ ਮਿਲਾਉਣੀ ਇਹਨਾਂ ਨਾਲ ਵੀ ਤੁਸੀਂ ਕੌਣ ਹੋ। ਹੁਣ ਉਹ ਮਿੱਠੀ ਬਣੀ ਆ ਵੀ ਜੋ ਹੈਗਾ ਮੈਂ ਸਭ ਲੱਲਾਂ ਇੱਥੋਂ, ਮੈਨੂੰ ਪਤਾ ਨਾ। ਉਹ ਚਲੋ ਕੋਈ ਨਹੀਂ, ਚਲੋ ਠੀਕ ਆ ਫਿਰ ਮੰਮੀ, ਕਰੂੰਗੀ ਮੈਂ ਬਾਅਦ ਚ। ਆਹ ਕਰੂੰਗੀ, ਕੋਈ ਨਹੀਂ, ਬਾਅਦ 'ਚ ਦੱਸੂਗੀ ਫਿਰ ਕੀ ਬਣਦਾ ਤੇ ਕੀ ਨਹੀਂ ਬਣਦਾ। ਠੀਕ ਠੀਕ ਆ, ਓਕੇ।
ਯਾਰ ਗੱਲ ਤੇ ਓਦਾਂ ਰੁਪਿੰਦਰ ਦੀ ਵੀ ਠੀਕ ਆ। ਇੱਕ ਮਾਤਾ ਵਾ ਸਾਡੀ, ਉਹਦੇ ਹੁੰਦਿਆਂ ਹੀ ਸਭ ਕੁਛ ਫੜਾਈ ਜਾਂਦੀ ਆ। ਇਹ ਨਹੀਂ ਵੀ ਚੱਲ ਚੋਰੀ ਛਿਪੇ ਦੇ ਦਾਂ। ਜਿੰਨੀਆਂ ਵੀ ਸੋਨੇ ਦੀਆਂ ਚੀਜ਼ਾਂ ਸਾਰੀਆਂ ਤੇ ਉਹ ਲੈ ਗਈ ਆ ਤੇ ਹੁੰਦਿਆਂ ਇਹਦੀ ਫੜਾਉਂਦੀ ਆ। ਹੁਣ ਇਹ ਵੀ ਸੱਚੀ ਡਈ ਆ ਵੀ ਹੁਣ ਜੇ ਮਹੀਂ ਆ ਤੇ ਮਹੀਂ ਦਾ ਵੀ ਮੈਂ ਇਹਨੂੰ ਪੁੱਛਿਆ ਨਹੀਂ, ਆਪੇ ਫੋਨ ਕੀਤਾ। ਗੁੱਸਾ ਤੇ ਉੱਦਾਂ ਇਹਦਾ ਜਾਇਜ਼ ਹੀ ਆ, ਅਸੀਂ ਵੀ ਆਪਣੇ ਘਰ ਵੱਲ ਨੀ ਗਾ ਵੇਖਣ ਦੇ। ਹੁਣ ਜੇ ਗਰੀਬ ਘਰ ਉਹ ਵਿਆਹੀ ਗਈ ਆ ਤੇ ਹੁਣ ਇਹ ਥੋੜ੍ਹਾ ਵੀ ਆਪਣੇ ਘਰੋਂ ਸਭ ਕੁਝ ਦੇਈ ਜਾਣਾ। ਚੱਲ ਕੋਈ ਗੱਲ।
ਇੱਥੇ ਕਰਨ ਦੇ ਬੈਠੇ?
ਉਹ ਆ ਘਾਹ ਜਿਹਾ ਸੀ, ਮੈਂ ਚੱਲ ਪੁੱਟ ਦਿੰਦਾ ਵਿੱਚੋਂ।
ਰਹਿਣ ਦੋ, ਇਹ ਫੇਰ ਹੋ ਜਾਣਾ ਵਾ। ਆਪੇ ਵਿੱਚੋਂ ਬੂਟੇ ਨਿਕਲ ਆਉਣੇ ਜਿਹੜੇ ਹੈਗੇ ਆ।
ਚੱਲ ਕੋਈ ਨਹੀਂ, ਹੋ ਜਾਊਗਾ ਤੇ ਫੇਰ ਪੁੱਟ ਦਾਂਗੇ। ਆ ਤੁਰ ਤੇ ਪਏ ਆ ਓਦਾਂ ਬੂਟੇ।
ਆਹੋ, ਨਹੀਂ ਤੁਰ ਤੇ ਪਏ ਆ।
ਬਣ ਗਈ ਆ ਚਾਹ?
ਪਾਣੀ ਲਾ ਦਿਆ ਕਰੋ ਨਾ ਸਵੇਰੇ ਸ਼ਾਮ।
ਕੋਈ ਨਹੀਂ, ਉਹ ਲਾ ਦਿਆ ਕਰਾਂਗੇ।
ਕਿਸੇ ਕਿਸੇ ਦਿਨ ਤੇ ਥਾਂ ਸੁੱਕਾ ਹੀ ਹੁੰਦਾ ਵਾ ਤੇ ਇਦਾਂ ਫਿਰ ਚੀਜ਼ ਥੋੜਾ ਹੁੰਦੀ ਆ।
ਕੋਈ ਨਹੀਂ, ਇਹੋ ਹੀ ਆ ਘਾਹ ਜਿਹਾ ਤੇ ਮੈਂ ਚੱਲ ਪੁੱਟ ਦਿੰਦਾ।
ਆਹੋ, ਇੱਥੋਂ ਲਾਗੋਂ ਤੇ ਲਾਉਣਾ ਹੁੰਦਾ ਤੇ ਬੰਦਾ ਲਾ ਦਿੰਦਾ ਵਾ।
ਆਹ ਤੇ ਉਹ ਮਾਤਾ ਨੂੰ ਦੇ ਦੇਣੀ ਸੀ।
ਕੀ?
ਚਾਹ ਬਣਾਈ ਕਿ ਨਹੀਂ ਅਜੇ?
ਚਾਹ ਮਾਤਾ ਨੇ ਪੀ ਲਈ ਆ, ਦੇਤੀ ਉਹਨਾਂ ਨੂੰ ਚਾਹ ਤੇ।
ਅੱਛਾ। ਆਇਆ ਪਿੰਡੋਂ ਫੋਨ?
ਪਿੰਡੋਂ ਕੀਤਾ ਸੀ ਅੱਗੇ ਮੰਮੀ ਨੂੰ।
ਕੀ ਕਹਿੰਦੇ?
ਠੀਕ ਠਾਕ, ਵਧੀਆ ਨੇ।
ਅੱਛਾ।
ਹੁਣ ਕੰਮ ਦੇ ਦਿਨ ਸ਼ੁਰੂ ਹੋ ਜਾਣੇ ਆ ਬਸ, ਹੁਣ ਕਣਕ ਕੁਣਕ ਵੱਢਣ ਦੀ ਤਿਆਰੀ ਆ।
ਮੇਰਾ ਤਾਂ ਵੀ ਉਰਿਓਂ ਗੁੱਡ ਕੇ ਨਾ ਇੱਥੇ ਵੀ ਲਾ ਦਈਏ ਕੁਛ। ਆਡੀ ਲਾ ਜਾ ਜਿੱਥੇ ਉੱਗਿਆ ਵਾ।
ਵੇਖ ਲਓ ਜੇ ਲਾਉਣਾ ਤੇ।
ਏਦਾਂ ਮਿਰਚਾਂ ਮੁਰਚਾਂ ਦੇ ਬੂਟੇ ਲਾ ਦਿੰਦੇ ਇੱਥੇ।
ਆਹੋ, ਲੈ ਆਇਓ ਜਾ ਕੇ।
ਹਾਂ, ਚੱਲ ਆ ਜਾ ਫਿਰ।
ਘਾਲੋਂ ਬੜੀ ਕਰਦੇ ਆ ਨਾ, ਬੰਦਾ ਲਿਆ ਕੇ ਤੇ ਲਾ ਦਿੰਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਲੈ ਆਵਾਂਗੇ, ਆ ਜਾ।
ਆ ਗਈ ਜੀ, ਜਾਓ ਤੁਸੀਂ।
ਵੇਖ ਹੁਣ ਮੈਂ ਗੱਲਾਂ ਸੱਚੀਆਂ ਸੁਣਾਈਆਂ ਸੀ ਨਾ, ਆ ਕੇ ਤੇ ਹੁਣ ਇੱਥੇ ਬਹਿ ਗਈ ਆ। ਤੇ ਨਹੀਂ ਤੇ ਕਦੀ ਕਿਤੇ ਸਬਜ਼ੀ ਵੱਲ ਹੋਏ ਹੀ ਨਹੀਂ ਆ। ਆ ਪਾਣੀ ਕੱਲ ਮੈਂ ਲਾਤਾ ਵਾ ਤੇ ਲੱਗ ਗਿਆ ਵਾ, ਨਹੀਂ ਤੇ ਧਿਆਨ ਹੀ ਨਹੀਂ ਦੇਣਾ। ਹੁਣ ਇੱਧਰ ਨੂੰ ਆ ਗਈ ਆਨੇ ਬਹਾਨੇ ਵੀ ਹੁਣ ਸਬਜ਼ੀ ਵੱਲ ਚੱਲ ਜਾਂਦਾ ਆ। ਨਹੀਂ ਹਾਲ।
ਚੱਲ ਏਦਾਂ ਕਰਦੀ ਆ ਵੀ ਇਹਨਾਂ ਨੂੰ ਕਹਿੰਦੀ ਆ ਵੀ ਇੱਕ ਤੇ ਇਕੱਠਾ ਸੌਦਾ ਲਿਆ ਦੋ ਮੈਨੂੰ, ਇੱਕ ਕਮੇਟੀ ਤਾਰ ਦਿੰਨੀ ਆ। ਚੱਲ ਮਹੀਨੇ ਦਾ ਇਹ ਤੇ ਹੈ ਵਾ ਨਾ, ਇਕੱਠੀ ਆਉਂਦੀ ਆ, ਇੱਕੋ ਵਾਰ ਹੀ ਸੌਦਾ ਆ ਜਾਊਗਾ, ਕਮੇਟੀ ਤਰ ਜੂਗੀ ਤੇ ਚੱਲ ਮੁੜ ਕੇ ਬਾਕੀ ਖਰਚਾ ਮਹੀਨੇ ਦਾ ਹੌਲੀ ਹੌਲੀ ਤੋਰਦੇ ਰਵਾਂਗੇ। ਮੁੰਡੇ ਦੀ ਵੀ ਤੇ ਫੀਸ ਹੁਣ ਦੇਣੀ ਪਿਆ ਕਰਨੀ ਆ, ਉਹ ਵੀ ਵੱਧ ਗਈ ਆ। ਕਿਸੇ ਚੀਜ਼ ਤੋਂ ਬਿਨਾਂ ਵੀ ਨਹੀਂ ਗੁਜ਼ਾਰਾ। ਇੱਕ ਮੇਰਾ ਇਰਾਦਾ ਸੀ ਮਾੜੇ ਜਿਹੇ ਬੈੱਡ ਲੈ ਆਉਂਦੀ।
ਰਮਨ, ਕੀ ਇਕੱਲੀ ਗੱਲਾਂ ਕਰੀ ਜਾਂਦੀ ਆ?
ਕੱਲੀ ਨੇ ਮੈਂ ਗੱਲਾਂ ਕੀ ਕਰਨੀਆਂ ਵਾ, ਘਰ ਦੀਆਂ ਹੀ ਸੋਚਾਂ ਸੋਚਣ ਡਈ ਆ। ਇੱਕ ਤੇ ਹੁਣ ਕਮਰੇ 'ਚ ਬੈੱਡ ਚਾਹੀਦਾ ਵਾ, ਕੋਈ ਭੈਣ ਭਰਾ ਜਾਂਦਾ ਵਾ ਤੇ ਬੁਰੇ ਲੱਗੀਦਾ ਵਾ।
ਰਮਨ, ਬੈੱਡ ਤੇ ਨਹੀਂ ਏਡੀ ਛੇਤੀ ਆਉਣਾ ਤੇ ਤਖਤ ਪੋਚੇ ਮਿਲ ਜਾਣੇ ਆ 1000 1200 ਦੇ ਤੇ ਉਹ ਲੈ ਆਈਏ।
ਉਹ ਵੀ 1200 ਵਾਲਾ ਕਿਹੜਾ ਸਮਾਂ ਚੱਲਣ ਡਿਆ ਵਾ, ਉਹ ਵੀ 3000 ਤੋਂ ਘੱਟ ਨਹੀਂ ਜੇ ਮਿਲਣੇ। ਚੱਲ ਕੋਈ ਨਹੀਂ, ਲੈ ਆਇਓ ਤੇ ਮਾੜੇ ਪਤਲੇ ਉੱਤੇ ਗੱਦੇ ਸੁੱਟ ਛੱਡਾਂਗੇ, ਚਾਦਰ ਵਿਛਾਈ ਹੋਊ ਤੇ ਮਾੜਾ ਮੋਟਾ ਟੌਰ ਟੱਪਾ ਤੇ ਬਣੂਗਾ ਨਾ ਵੀ ਅੰਦਰ ਕੁਛ ਹੈਗਾ ਵਾ।
ਇਹ ਆਹੋ, ਮੈਂ ਤਾਂ ਹੀ ਤੇ ਤੈਨੂੰ ਕਹਿਣ ਡਿਆ।
ਥੋੜਾ ਗਰੀਬੀ ਨਾਲ ਘੁਲੇ ਆ, ਮੈਂ ਤੇ ਜਿਉਂ ਆਈ ਆ ਨਾ ਤੇ ਇਦਾਂ ਹੀ ਰਹੀ ਆ। ਸਹੀ ਗੱਲ ਵਾ, ਕਿਤੇ ਮਨ ਦੀਆਂ ਰੀਝਾਂ ਮਨ ਵਿੱਚ ਹੀ ਰਹਿ ਗਈਆਂ। ਜਦੋਂ ਲੋਕਾਂ ਵੱਲ ਵੇਖੀਦਾ ਨਾ ਤੇ 100 ਰੀਝਾਂ ਆਉਂਦੀਆਂ ਵਾ ਵੀ ਸਾਡੇ ਤੇ ਵੀ ਇਹ ਦਿਨ ਆਉਣਗੇ, ਪਤਾ ਨਹੀਂ ਉਹ ਦਿਨ ਕਦੋਂ ਆਉਣੇ ਆ।
ਉਹ ਕੋਈ ਗੱਲ ਨਹੀਂ ਰਮਨ, ਆ ਜਾਣਗੇ ਹੁਣ ਆਸਤੇ ਆਸਤੇ ਆਉਣੇ। ਜੇ ਤੂੰ ਆਖੇ ਵੀ ਯਕਦਮ ਹੀ ਆ ਜਾਣ, ਕਿੱਥੋਂ ਆ ਜਾਣਗੇ?
ਮੈਂ ਤੁਹਾਨੂੰ ਤਾਂ ਹੀ ਕਹਿਣ ਡਈ ਆ ਵੀ ਲਵਲੀ ਮੈਨੂੰ ਮੱਝ ਵੱਲੋਂ ਕਹਿਣ ਡਿਆ ਵਾ ਤੇ ਮੈਨੂੰ ਫੋਨ ਕਰ ਲੈਣ ਦਿਓ। ਜੇ ਉਹ ਮੱਝ ਦਊਗਾ ਨਾ, ਜਿਹੜਾ ਮੁੰਡਾ ਸਾਡਾ ਤੁਰਿਆ ਫਿਰਦਾ ਵਾ, ਕਈ ਮੁੰਡੇ ਚੰਗੇ ਹੁੰਦੇ ਚੰਗੀ ਸਲਾਹ ਦਿੰਦੇ ਤੇ ਕਈ ਅਗਲੇ ਨੂੰ ਵਿਗਾੜਨ ਵਾਲੇ ਵੀ ਹੁੰਦੇ ਆ।
ਰਮਨ, ਗੱਲ ਮੱਝ ਦੀ ਨਹੀਂ ਆ। ਉਹਨੇ ਆਖਣਾ ਵੀ ਅਜੇ ਮੈਂ ਭਲਕੇ ਵਿਆਹੀ ਆਈ ਆ ਤੇ ਅੱਜ ਚੀਜ਼ਾਂ ਦੇਈ ਜਾਣ ਡੇ ਸਾਰੀਆਂ।
ਚੱਲ ਆਂਦਾ ਸੀ ਵੀ ਬਾਹਰ ਵੀ ਮੈਂ ਵੇਚਣੀ ਆ ਤੇ ਸਸਤੇ ਭਾਅ ਹੀ ਜਾਣੀ ਆ, ਅਜੇ ਦੁੱਧ ਵੀ ਨਹੀਂ ਦਿੰਦੀ ਤੇ ਬਣੀ ਨੂੰ ਵੀ ਥੋੜਾ ਟਾਈਮ ਹੀ ਹੋਇਆ ਵਾ।
ਰਮਨ, ਮੈਂ ਤਾਂ ਨਹੀਂ ਇਹ ਗੱਲ ਦੇ ਵਿੱਚ ਰਜਾਮੰਦ।
ਚੱਲ ਮੈਂ ਲਿਆਉਣ ਨੂੰ ਤੇ ਨਹੀਂ ਆਂਦੀ, ਪਰ ਹੁਣ ਮੁੰਡੇ ਦਾ ਕਰਕੇ ਆਨੀ ਆ ਨਾ, ਪੱਠੇ ਲਿਆਊਗਾ, ਪਾਊਗਾ, ਆਰੇ ਤੇ ਲੱਗਾ ਹੋਊਗਾ। ਹੁਣ ਸਕੂਲੋਂ ਆਉਂਦਾ ਵਾ, ਫੋਨ ਵੇਂਦਾ ਵਾ, ਫੋਨ ਸੁੱਟਦਾ ਵਾ, ਖੇਡਣ ਤੁਰ ਪੈਂਦਾ ਵਾ, ਕਿਹੜੇ ਵੇਲੇ ਪੜ੍ਹਾਈ ਕਰੂਗਾ? ਕੰਮ ਦੀ ਬੋਝਾ ਤੇ ਪਊਗੀ। ਜੇ ਕਿਤੇ ਕੱਲ ਨੂੰ ਬਾਹਰ ਅੰਦਰ ਵੀ ਜਾਣਾ ਹੋਊਗਾ ਤੇ ਇੱਥੇ ਕੰਮ ਕੀਤਾ ਹੋਊ ਤੇ ਗਾੜੀ ਜਾ ਕੇ ਹੱਡ ਫੇਰ ਹੀ ਹਿਲਾਊਗਾ। ਉੱਥੇ ਮਾਂ ਤੇ ਨਹੀਂ ਬੈਠੀ ਵੀ ਮਾਂ ਨੇ ਪਕਾਤੀਆਂ ਤੇ ਇਹਨੇ ਖਾ ਲਈਆਂ, ਹੱਥ ਹਿਲਾਉਣਾ ਪੈਣਾ ਤੇ ਫੇਰ ਹੀ ਰੋਟੀ ਖਾਣੀ ਆ।
ਓਏ, ਉਹ ਤਾਂ ਤੇਰੀ ਗੱਲ ਠੀਕ ਵਾ। ਮੈਨੂੰ ਇਹ ਆ, ਮੈਂ ਕਹਿੰਦਾ ਵੀ ਉਹਦੀ ਘਰ ਦੀ ਗੱਲਾਂ ਕਰੂਗੀ। ਵੇਖ ਲੈ, ਤੇਰੀ ਮਰਜ਼ੀ ਆ, ਮੈਂ ਤਾਂ ਕਹਿੰਦਾ ਵੀ ਨਾ ਇਹ ਕੰਮ ਕਰ, ਨਾ ਲਿਆ।
ਗੱਲਾਂ ਕਾਹਦੀਆਂ ਕਰਨੀਆਂ ਵਾ?
ਬਾਕੀ ਆਪਣੀ ਮਰਜ਼ੀ ਵੇਖ ਲਾ।
ਲਵਲੀ ਤੇ ਕਹਿਣ ਡਿਆ ਵਾ, ਇਹ ਕਹਿੰਦੇ ਵੀ ਨਾ ਲਿਆ, ਮੈਂ ਤਾਂ ਹੁਣ ਫਸ ਗਈ ਆ। ਚੱਲ ਫੋਨ ਕਰੂੰਗੀ ਤੇ ਪੁੱਛੂੰਗੀ ਭਲਾ ਕੀ ਆਂਦਾ ਵਾ। ਨਾ ਹੋਊ ਤੇ ਲੈ ਹੀ ਆਉਣੀ, ਇਹਨਾਂ ਦਾ ਤਾਂ ਕੰਮ ਹੀ ਇਹੋ ਆ, ਨਾ ਲਿਆ ਨਾ ਲਿਆ। ਉੱਥੋਂ ਵੀ ਨਾ ਲਿਆਵਾਂ ਤੇ ਕਿੱਥੋਂ ਲਿਆਵਾਂ? ਆਪਣੇ ਘਰ ਦੇ ਹਾਲਾਤ ਤੁਹਾਨੂੰ ਲੱਭਦੇ ਨਹੀਂਗੇ ਵੀ ਕੀ ਆ।